ਸ਼ਾਮ ਸਿੰਘ ਅਟਾਰੀ ਦਾ ਇਲਾਕਾ ਆ। ਇੱਥੇ ਆ ਕੇ ਸਾਰੇ ਭਰਾਵਾਂ ਭੈਣਾਂ ਨਾਲ ਖੁੱਲ੍ਹ ਕੇ ਗੱਲ ਕੀਤੀ ਆ ਤੇ ਹੁਣੇ ਮੈਨੂੰ ਇੱਕ ਭੈਣ ਮਿਲੀ ਜਿਹੜੀ ਨੇ ਦੱਸਿਆ ਕਿ ਉਹਦੇ ਦਸ ਫੈਮਿਲੀ ਮੈਂਬਰ ਨਸ਼ੇ 'ਚ ਦਾ ਸ਼ਿਕਾਰ ਹੋਏ। ਸੋ ਇੱਥੋਂ ਦੀਆਂ ਵੀ ਮੁਸ਼ਕਲਾਂ ਉਹੀ ਨੇ ਜਿਹੜੀਆਂ ਬਾਕੀ ਅੰਮ੍ਰਿਤਸਰ ਦੀਆਂ ਨੇ ਤੇ ਅਸੀਂ ਰਲ ਮਿਲ ਕੇ ਇੱਥੇ ਵਿਕਾਸ ਲਿਆਉਣਾ ਆ। ਖਾਸ ਤੌਰ ਤੇ ਅਟਾਰੀ ਜਿਹੜਾ ਇੱਕ ਬੜਾ ਇਤਿਹਾਸਕ ਬਾਰਡਰ ਟਾਊਨ ਵੀ ਹੈਗਾ ਤੇ ਸਾਰੇ ਭਾਰਤ ਦੀ ਰਿਸਪੌਂਸਿਬਿਲਟੀ ਆ ਕਿ ਅਟਾਰੀ ਫੇਰ ਆਪਣੇ ਪੈਰਾਂ ਤੇ ਖੜਾ ਹੋਵੇ ਤੇ ਉੱਤੇ ਜਾਵੇ। ਤੇ ਜਿਸ ਤਰ੍ਹਾਂ ਹੀ ਟ੍ਰੇਡ ਤੇ ਹੋਰ ਕੁੜੀਆਂ ਦੇ ਮਸਲੇ ਨੇ,
ਹਾਂਜੀ,
ਉਹ ਸਾਰੇ ਉਹਨਾਂ ਦੇ ਸਮਾਧਾਨ ਆਪਾਂ ਲੱਭਾਂਗੇ। ਤੇ ਜਿਹੜਾ ਬਾਹਰੋਂ ਸਾਡਾ ਟੂਰਿਸਟ ਆਉਂਦਾ ਆ ਔਰ ਕਮ ਸੇ ਕਮ ਇੱਕ ਲੱਖ ਤੇ ਅਟਾਰੀ ਵੀ ਆਉਂਦਾ ਆ, ਇਸ ਕਰਕੇ ਅਟਾਰੀ ਨੂੰ ਇੱਕ ਇਤਿਹਾਸਕ ਸ਼ਹਿਰ ਹੀ ਨਹੀਂ, ਇੱਕ ਮਾਡਰਨ ਸਿਟੀ ਵੀ ਡਿਵੈਲਪ ਕਰਾਂਗੇ। ਇੱਥੇ ਹੋਟਲ ਤੇ ਇੱਥੇ ਐਗਰੋ ਬੇਸਡ ਇੰਡਸਟਰੀ ਵੀ ਖੋਲ੍ਹਾਂਗੇ। ਐਤਕਾਂ ਸਭ ਨੂੰ ਪਤਾ ਆ ਕਿ ਕਿਸ ਕਰਕੇ ਜਿਹੜੇ ਵਿਕਾਸ ਬਾਕੀ ਭਾਰਤ 'ਚ ਹੋਇਆ, ਪ੍ਰਧਾਨ ਮੰਤਰੀ ਮੋਦੀ ਨੇ ਕੀਤਾ, ਲੇਕਿਨ ਅੰਮ੍ਰਿਤਸਰ ਅਟਾਰੀ 'ਚ ਨਹੀਂ ਹੋ ਪਾਇਆ। ਐਤਕਾਂ ਲੋਕੀ ਲੱਗਦਾ ਆ ਅੱਖਾਂ ਖੋਲ੍ਹ ਕੇ ਵੋਟ ਕਰਨਗੇ ਤੇ ਉਹਦੇ ਬਾਅਦ ਸੌ ਦਿਨਾਂ ਵਿੱਚ ਹੀ ਜਿਹੜੇ ਪੱਕੇ ਘਰ ਸਾਡੇ ਇੱਥੇ ਭਾਈਚਾਰੇ ਦਾ ਅਧਿਕਾਰ ਹੈ ਤੇ ਉਹਨਾਂ ਨੂੰ ਨਹੀਂ ਮਿਲੇ, ਉਹਨਾਂ ਦੀ ਅਪਰੂਵਲ ਕਰਵਾ ਕੇ ਤੇ ਕੰਮ ਸ਼ੁਰੂ ਕਰਵਾਓ। ਤੇ ਹੋਰ ਵੀ ਜਿਹੜੀਆਂ ਵਿਕਾਸ ਦੀਆਂ ਗੱਲਾਂ ਨੇ, ਚੀਜ਼ਾਂ ਨੇ, ਉਹ ਸਾਰੀਆਂ ਅਟਾਰੀ ਦੀ ਇੰਪਲੀਮੈਂਟ ਕਰੋ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।